ਤੁਹਾਡੇ ਤੇ ਬੀਜੇਪੀ ਇਲਜ਼ਾਮ ਲਾ ਰਹੀ ਹੈ ਕਿ ਪੈਸੇ ਵੰਡ ਕੇ ਤੁਸੀਂ ਲੀਡਰਾਂ ਨੂੰ ਖਰੀਦ ਰਹੇ ਹੋ।
ਇਹ ਬਰਨਾਲੇ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਕੌਣ ਪੈਸੇ ਵੰਡ ਕੇ ਖਰੀਦਦਾ ਬਰਨਾਲੇ ਦੇ ਵਿੱਚ। ਜਿਹੜੇ ਬੰਦੇ ਆਪ ਉਹ ਚੀਜ਼ਾਂ ਕਰਦੇ ਰਹੇ ਹੋਣ, ਉਹਨਾਂ ਨੂੰ ਇਹ ਲੱਗਦਾ ਵੀ ਦੂਜੇ ਵੀ ਸਾਰੇ ਇਹੀ ਕਰਦੇ ਆ। ਤੁਸੀਂ ਸਾਨੂੰ ਅੱਜ ਵੀ ਪਤਾ ਕਿਹਨੂੰ ਕਿਹਨੂੰ ਆਫਰਾਂ ਭੇਜ ਰਹੇ ਹੋ।
2.5 ਸਾਲ ਦੀ ਟਰਮ ਹੈ, ਇਹਨੂੰ ਕਾਂਗਰਸੀ ਤੇ ਬੀਜੇਪੀ ਵਾਲੇ ਰੱਜ ਕੇ ਘੇਰਦੇ ਹੋਏ ਨਜ਼ਰ ਆ ਰਹੇ ਨੇ। ਮੰਡੀਆਂ ਦਾ ਸਭ ਤੋਂ ਵੱਡਾ ਮਸਲਾ ਚੱਕਿਆ ਜਾ ਰਿਹਾ ਕਿ ਕਿਸਾਨ ਮੰਡੀਆਂ 'ਚ ਰੁਲ ਰਿਹਾ ਤਾਂ ਆਮ ਆਦਮੀ ਪਾਰਟੀ ਦੀ ਨਲਾਇਕੀ ਕਰਕੇ ਰੁਲ ਰਿਹਾ।
ਨਹੀਂ, ਸਭ ਨੂੰ ਪਤਾ ਹੈ ਵੀ ਇਹ ਮਸਲਾ ਸੀਗਾ ਸੈਂਟਰ ਨਾਲ, ਪ੍ਰੋਬਲਮ ਕ੍ਰੀਏਟ ਕਰ ਰਿਹਾ ਸੈਂਟਰ, ਪਰ ਪੰਜਾਬ ਸਰਕਾਰ ਨੇ ਤਾਂ ਪੰਜਾਬ ਸਰਕਾਰ ਦੀ ਪੂਰੀ ਟੀਮ ਨੇ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਠੀਕ ਕੀਤਾ। ਥੋੜ੍ਹੇ ਦਿਨ ਆਈ, 3-4 ਦਿਨ ਜਦੋਂ ਤੱਕ ਸ਼ੈਲਰਾਂ ਨਾਲ ਕੰਟਰੈਕਟ ਨਹੀਂ ਸੀ ਹੋਇਆ, ਉਹ ਤੋਂ ਬਾਅਦ ਬੜੀ ਵਧੀਆ ਚੰਗੀ ਤਰੀਕੇ ਮੰਡੀਆਂ ਚੱਲ ਰਹੀਆਂ ਨੇ।
ਰਾਜਾ ਵੜਿੰਗ ਤਾਂ ਮੰਜਾ ਡਾਹ ਕੇ ਇੱਕ ਰਾਤ ਕੱਟ ਕੇ ਆਏ ਮੰਡੀ ਦੇ ਵਿੱਚ, ਕਹਿੰਦੇ ਮੈਂ ਦਿਖਾਉਣਾ ਚਾਹਣਾ ਲੋਕਾਂ ਨੂੰ ਵੀ ਕਿਸਾਨਾਂ ਦੇ ਹਾਲਾਤ ਕੀ ਨੇ।
ਰਾਜਾ ਵੜਿੰਗ ਜੀ ਉਹਦੀ ਮੰਜਾ ਡਾਹੁੰਦੇ ਹੁੰਦੇ ਆ ਜਦੋਂ ਵੋਟਾਂ ਹੁੰਦੀਆਂ। ਪਹਿਲਾਂ ਇਹਨਾਂ ਨੇ ਪਿਛਲੀ ਐਮਪੀ ਇਲੈਕਸ਼ਨ 'ਚ ਯਾਦ ਹੋਊਗਾ ਉਦੋਂ ਮੰਜਾ ਡਾਹਿਆ ਸੀ ਵੀ ਜਿੱਥੇ ਜਾਂਦਾ ਮੈਂ ਉੱਥੇ ਹੀ ਪੈਂਦਾ, ਮੁੜ ਕੇ ਜਾ ਕੇ ਕਿਸੇ ਵਰਕਰ ਦੇ ਘਰੇ ਸੁੱਤੇ। ਅੱਜ ਜਿੱਦਣ 20 ਤਰੀਕ ਹੋ ਗਈ ਉਦੋਂ ਬਾਅਦ ਦੇਖ ਲਾਂਗੇ ਰਾਜਾ ਜੀ ਕਿਹੜੀ ਮੰਡੀ 'ਚ ਜਾ ਕੇ ਸੌਂਦੇ ਆ।
ਗੱਡੀਆਂ ਦੀ ਲੇਨ ਜਿਹੜੀ ਹੈ, ਕੌਨਫੀਡੈਂਸ ਆਉਂਦਾ ਜਾਂ ਉਹਦੇ ਨਾਲ ਕੋਈ ਚੀਜ਼ਾਂ ਟਿੱਪਣੀਆਂ, ਉਹ ਕਿਵੇਂ ਦੇਖਦੇ ਹੋ?
ਸਾਨੂੰ ਕੌਨਫੀਡੈਂਸ ਦਿਵਾਉਂਦਾ ਸਾਡਾ ਕੰਮ। Meet Hayer ਜੀ ਨੇ ਬਰਨਾਲੇ ਦਾ ਕੋਈ ਖੂੰਜਾ ਨਹੀਂ ਛੱਡਿਆ, ਬਰਨਾਲੇ ਦਾ ਕੋਈ ਪਿੰਡ ਨਹੀਂ ਛੱਡਿਆ, ਬਰਨਾਲੇ ਦਾ ਕੋਈ ਵਾਰਡ ਨਹੀਂ ਛੱਡਿਆ ਜਿੱਥੇ ਪੈਸਾ ਨਹੀਂ ਲਾਇਆ। ਕਿਹੜਾ ਕੰਮ ਹੈ ਜਿਹੜਾ ਬਰਨਾਲੇ ਦੇ ਵਿੱਚ ਨਹੀਂ ਆਉਂਦਾ? ਸਾਨੂੰ ਕੌਨਫੀਡੈਂਸ ਦਿੰਦਾ ਲੋਕਾਂ ਦਾ ਕੀਤਾ ਹੋਇਆ ਕੰਮ। ਅਸੀਂ ਫੇਕ ਕੌਨਫੀਡੈਂਸ ਲੈਣ 'ਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਲੋਕਾਂ ਨਾਲ ਗਰਾਊਂਡ 'ਤੇ ਜਾ ਕੇ ਕੌਨਫੀਡੈਂਸ ਲੈਣਾ ਵਿਸ਼ਵਾਸ ਰੱਖਦੇ ਹਾਂ।
ਤੁਸੀਂ ਇਹ ਕਹਿ ਰਹੇ ਵੀ ਜਿਹੜੇ ਗੱਡੀਆਂ ਨਾਲ ਘੁੰਮ ਰਹੀਆਂ ਨੇ ਉਹ ਆਲੇ ਦੁਆਲੇ ਤੋਂ ਨੇ, ਫੇਕ ਨੇ।
ਬਿਲਕੁਲ ਫੇਕ ਨੇ, ਉਹ ਪਤਾ ਲੱਗ ਜਾਣਾ ਜੀ ਆਉਣ ਵਾਲੀ 20 ਤਰੀਕ ਨੂੰ।
ਚੋਣ ਪ੍ਰਚਾਰ ਸਿਖਰਾਂ ਤੇ ਹੈ ਤੇ ਸਭ ਦਾ ਜ਼ੋਰ ਲੱਗਿਆ ਹੋਇਆ। ਹਾਲਾਂਕਿ ਬਰਨਾਲਾ ਦਾ ਜ਼ਿਕਰ ਕੀਤਾ ਜਾਵੇ ਤਾਂ ਬਰਨਾਲਾ ਦੇ ਵਿੱਚ ਹਰਿੰਦਰ ਸਿੰਘ ਧਾਲੀਵਾਲ ਕਹਿੰਦੇ ਨੇ ਕਿ ਇਸ ਵਕਤ Meet Hayer ਤੋਂ ਵੀ ਵੱਧ ਜਿਹੜਾ ਰਿਕਾਰਡ ਕਾਇਮ ਕਰਾਂਗੇ, ਇੱਕ ਨਵਾਂ ਰਿਕਾਰਡ ਕਾਇਮ ਕੀਤਾ ਜਾਊਗਾ। ਮੇਰੇ ਨਾਲ ਹਰਿੰਦਰ ਸਿੰਘ ਧਾਲੀਵਾਲ ਨੇ। ਧਾਲੀਵਾਲ ਸਾਹਿਬ, ਸਵਾਗਤ ਹੈ ਇੱਕ ਵਾਰ ਫਿਰ ਸਪੋਕਸਮੈਨ ਟੀਵੀ ਤੇ।
ਧੰਨਵਾਦ ਜੀ ਸਰਕਾਰ ਬਾਈ ਜੀ।
ਕਿਵੇਂ ਦੇਖਦੇ ਹੋ, ਹਫਤੇ ਦੇ ਵਿੱਚ ਕਾਫੀ ਫਰਕ ਪੈ ਜਾਂਦਾ ਚੋਣ ਪ੍ਰਚਾਰ ਦਾ ਤੇ ਹਫਤਾ ਹੋਰ ਮਿਲ ਗਿਆ ਉੱਪਰ। ਉਹ ਜਿਵੇਂ ਹੁੰਦਾ ਨਾ ਪੇਪਰਾਂ ਤੋਂ ਪਹਿਲਾਂ ਕਹਿੰਦੇ ਅਚਾਨਕ ਪੇਪਰ ਥੋੜਾ ਜਿਹਾ ਪੋਸਟਪੋਨ ਹੋ ਜਾਏ ਤੇ ਹਫਤਾ ਵੱਧ ਮਿਲ ਜਾਂਦਾ, ਉਹ ਹੁਣ ਰਿਵੀਜ਼ਨ ਵਧੀਆ ਹੋ ਜੂ।
ਬਿਲਕੁਲ ਹੋ ਜੂ। ਵੈਸੇ ਤਾਂ ਦੇਖੋ ਇਲੈਕਸ਼ਨ ਕਮਿਸ਼ਨ ਦਾ ਡਿਸੀਜਨ ਹੈ, ਉਹਦਾ ਅਸੀਂ welcome ਕਰਦੇ ਹਾਂ ਵੀ ਇਲੈਕਸ਼ਨ ਉਹਨਾਂ ਨੇ ਇੱਕ ਹਫ਼ਤਾ ਲੇਟ ਕਰਤੀ, ਪਰ ਬਿਲਕੁਲ ਸਾਨੂੰ ਲੋਕਾਂ ਤੱਕ ਪਹੁੰਚ ਕਰਨ ਲਈ, ਸਾਨੂੰ ਕੀਤੇ ਹੋਏ ਕੰਮਾਂ ਦਾ ਦੱਸਣ ਲਈ, ਲੋਕਾਂ 'ਚ ਜਾ ਕੇ ਪ੍ਰਚਾਰ ਕਰਨ ਲਈ ਵੱਧ ਸਮਾਂ ਮਿਲਿਆ ਤਾਂ ਉਹ ਚੰਗੀ ਗੱਲ ਆ ਸਾਡੇ ਲਈ, ਸਾਨੂੰ ਫਾਇਦੇ ਵਾਲੀ ਗੱਲ ਹੈ, ਬਿਲਕੁਲ ਫਾਇਦੇ ਵਾਲੀ ਗੱਲ ਹੈ।
ਇਹ ਫਾਇਦਾ ਸਿਰਫ ਆਮ ਆਦਮੀ ਪਾਰਟੀ ਨੂੰ ਆ ਜਾਂ ਵਿਰੋਧੀਆਂ ਨੂੰ ਵੀ ਲੱਗਦਾ ਹੋਊਗਾ ਇਹ 'ਚ?
ਨਹੀਂ, ਵਿਰੋਧੀਆਂ ਨਾਲ ਕਾਹਦਾ ਫਾਇਦਾ? ਵਿਰੋਧੀਆਂ ਕੋਲੇ ਕੁਛ ਕਹਿਣ ਨੂੰ ਨਹੀਂ। ਜੋ ਉਹਨਾਂ ਨੇ ਕਹਿਣਾ ਸੀ, ਜੋ ਉਹਨਾਂ ਨੇ ਸਾਨੂੰ ਮੰਦਾ ਚੰਗਾ ਬੋਲਣਾ ਸੀ, ਉਹ ਬੋਲ ਹਟੇ। ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਗੱਲਾਂ 'ਚ ਕੁਛ ਕੱਢਣ ਪਾਉਣ ਨੂੰ ਹੈ ਨਹੀਂ।
ਠੀਕ ਹੈ।
ਸਾਡੇ ਕੋਲੇ ਕੰਮ ਦੱਸਣ ਨੂੰ ਨੇ, ਸਾਡੇ ਕੋਲੇ ਕੰਮ ਕਹਿਣ ਨੂੰ ਨੇ, ਸਾਡੇ ਕੋਲੇ ਪ੍ਰੋਗਰਾਮ ਕਰਨ ਨੂੰ ਨੇ, ਲੋਕਾਂ ਕੋਲੇ ਲੋਕ ਸਮਾਂ ਮੰਗ ਰਹੇ ਆ, ਸਾਡੇ ਕੋਲੇ ਮਤਲਬ ਸਮਾਂ ਨਹੀਂ ਸੀ ਇਸ ਚੀਜ਼ ਲਈ ਅਤੇ ਉਹ ਸਾਨੂੰ ਵੱਧ ਸਮਾਂ ਮਿਲ ਗਿਆ, ਸਾਨੂੰ ਦੱਸਣ ਨੂੰ ਕੰਮ ਮਿਲ ਗਏ। ਜਿਹੜੇ ਕੰਮ ਰਹਿ ਗਏ ਸੀ ਉਹ ਜ਼ਿਆਦਾ ਪ੍ਰਚਾਰ ਹੋਊਗਾ, ਜਿੰਨੇ ਜ਼ਿਆਦਾ ਕੰਮ ਹੋਏ ਨੇ ਉਨਾ ਜ਼ਿਆਦਾ ਪ੍ਰਚਾਰ ਹੋਊਗਾ। ਵਿਰੋਧੀਆਂ ਕੋਲੇ ਕੁਛ ਹੈ ਨਹੀਂ ਕਹਿਣ ਨੂੰ, ਉਹਨਾਂ ਨੇ ਉਹੀ ਦੋ ਗੱਲਾਂ ਕਹਿਣੀਆਂ ਨੇ ਇਕੱਲੀਆਂ, ਸਾਨੂੰ ਗਾਲਾਂ ਕੱਢਣੀਆਂ, ਉਹ ਕੱਢਣ ਤੋਂ ਬਿਨਾਂ ਕੁਛ ਹੈ ਨਹੀਂ, ਤਾਂ ਉਹਨਾਂ ਦਾ ਕਾਹਦਾ ਫਾਇਦਾ ਇਸ ਚੀਜ਼ 'ਚ।
ਹਰਿੰਦਰ ਲਈ ਸਭ ਤੋਂ ਪਹਿਲਾਂ ਵਰਤਿਆ ਜਾ ਰਿਹਾ ਸ਼ਬਦ ਆ, ਉਹ ਗੁਰਦੀਪ ਬਾਠ ਵੱਲੋਂ ਵਰਤਿਆ ਜਾ ਰਿਹਾ, ਮਾਸੀ ਦਾ ਮੁੰਡਾ, ਯਾਨੀ ਕਿ ਪਰਿਵਾਰਵਾਦ, ਜਾਂ ਇਹ ਕਿਹਾ ਜਾਂਦਾ ਹੈ ਕਿ ਇਹ Meet Hayer ਦੀ ਗੱਡੀ ਚਲਾਉਂਦਾ ਸੀ, ਹੁਣ ਇਹ Meet Hayer ਦੀ ਕੁਰਸੀ ਤੇ ਬਹਿਣ ਨੂੰ ਤਿਆਰ ਹੋ ਗਏ।
ਇਹ ਨਾ ਤਾਂ ਇਹ ਕੁਰਸੀ ਜੀ ਪਹਿਲੀ ਗੱਲ ਤਾਂ ਵੀ Meet Hayer ਜੀ ਦੀ ਹੈ, ਇਹ ਕੁਰਸੀ ਲੋਕਾਂ ਦੀ ਹੈ, ਲੋਕਾਂ ਦੀ ਦਿੱਤੀ ਹੋਈ ਕੁਰਸੀ ਹੈ। ਗੱਲ ਰਹੀ ਮਾਸੀ ਦੇ ਮੁੰਡੇ ਦੀ, ਮੈਂ ਪਹਿਲਾਂ ਵੀ ਮੀਡੀਆ 'ਤੇ ਬਹੁਤ ਵਾਰ ਬੇਨਤੀ ਕਰ ਚੁੱਕਾ, ਕੋਈ ਮੇਰੀ ਰਿਸ਼ਤੇਦਾਰੀ ਸਾਬਤ ਕਰ ਦੇ।
ਠੀਕ ਹੈ।
ਮਤਲਬ ਜੋ ਸੰਗਤ ਫੈਸਲਾ ਕਰੂਗੀ ਉਹ ਮਨਜ਼ੂਰ ਹੋਊਗਾ। ਕੋਈ ਦੂਰ ਨੇੜੇ ਦੀ ਰਿਸ਼ਤੇਦਾਰੀ ਸਾਬਤ ਕਰਦੇ ਸਾਡੀ, ਨਹੀਂ ਆਪਣੇ ਆਮ ਜੱਟਾਂ 'ਚ ਦੂਰ ਨੇੜੇ ਤੋਂ ਜਾ ਕੇ ਕਿਤੋਂ ਨਾ ਕਿਤੋਂ ਕੁਛ ਨਾ ਕੁਛ ਨਿਕਲ ਆਉਂਦਾ।
ਠੀਕ ਹੈ।
ਕੋਈ ਦੂਰ ਨੇੜੇ ਦੀ ਵੀ ਕਰਦੇ ਤਾਂ ਜੋ ਸੰਗਤ ਫੈਸਲਾ ਕਰੂਗੀ ਉਹ ਸਿਰ ਮੱਥੇ। ਗੱਲ ਉਹਨਾਂ ਕੋਲੇ ਹੋਰ ਕੁਛ ਕਹਿਣ ਨੂੰ ਨਹੀਂ ਹੈ। ਬਰਨਾਲੇ ਦਾ ਮੁੱਦਾ ਇਹ ਥੋੜ੍ਹੀ ਹੈ ਵੀ ਹਰਿੰਦਰ ਦੀ ਮੀਤ ਨਾਲ ਕੀ ਰਿਸ਼ਤੇਦਾਰੀ, ਇਹ ਬਰਨਾਲੇ ਦਾ ਮੁੱਦਾ ਥੋੜ੍ਹੀ ਹੈ ਜਾਂ ਇਹ ਪੰਜਾਬ ਦਾ ਮੁੱਦਾ ਥੋੜ੍ਹੀ ਹੈ, ਇਹ ਮੁੱਦਾ ਨਹੀਂ ਹੈ।
ਠੀਕ ਹੈ।
ਬਰਨਾਲੇ ਦਾ ਮੁੱਦਾ ਡਿਵੈਲਪਮੈਂਟ ਹੈ। ਬਰਨਾਲੇ ਦਾ ਮੁੱਦਾ ਇਹ ਹੈ ਵੀ ਜਿਹੜਾ 30-35 ਸਾਲਾਂ ਤੋਂ ਬਰਨਾਲੇ 'ਚ ਕੰਮ ਨਹੀਂ ਹੋਇਆ ਉਹ ਮੁੱਦਾ ਹੈ। ਬਰਨਾਲੇ ਦਾ ਮੁੱਦਾ ਹੈ ਬਰਨਾਲੇ ਦੇ ਸ਼ਹਿਰ ਦੀ ਸਫਾਈ। ਬਰਨਾਲੇ ਦਾ ਮੁੱਦਾ ਹੈ ਬਰਨਾਲੇ ਦਾ ਸੀਵਰੇਜ ਕਿਵੇਂ ਠੀਕ ਹੋਵੇ, ਜਿਹੜੀਆਂ ਜਗ੍ਹਾ 'ਤੇ ਨਹੀਂ ਹੈਗਾ ਉਹ ਕਿਵੇਂ ਪਵੇ। ਬਰਨਾਲੇ ਦਾ ਮੁੱਦਾ ਖੇਡ ਸਟੇਡੀਅਮ। ਬਰਨਾਲੇ ਦਾ ਮੁੱਦਾ ਨਹਿਰੀ ਪਾਣੀ।
ਠੀਕ ਹੈ।
ਬਰਨਾਲੇ ਦਾ ਮੁੱਦਾ ਸਕੂਲ। ਬਰਨਾਲੇ ਦਾ ਮੁੱਦਾ ਹੈਲਥ। ਬਰਨਾਲੇ ਦਾ ਮੁੱਦਾ ਮਾਸੀ ਦਾ ਮੁੰਡਾ ਨਹੀਂ ਹੈ।
ਪਰ ਇਹ ਵੀ ਕਿਹਾ ਜਾਂਦਾ ਵੀ ਬਰਨਾਲੇ ਦਾ ਮੁੱਦਾ ਜੇਕਰ ਤੁਸੀਂ ਗਿਣਾਏ, ਹਾਲਾਂਕਿ Meet Hayer ਤਾਂ ਰਿਕਾਰਡ ਗਿਣਾਉਂਦੇ ਨੇ ਕਿ ਮੈਂ ਇੰਨੇ ਇੰਨੇ ਪੈਸੇ ਲੈ ਕੇ ਆਇਆ, ਪਰ ਨਾਲ ਇੱਕ ਜ਼ਿਕਰ ਵਿਰੋਧੀਆਂ ਵੱਲੋਂ ਸ਼ੁਰੂ ਹੋ ਜਾਂਦਾ ਕਿ ਹਰਿੰਦਰ ਦਾ ਯੋਗਦਾਨ ਕੀ ਹੈ। ਜੇ ਬਰਨਾਲੇ ਦਾ ਮੁੱਦੇ ਤੁਸੀਂ ਗਿਣਾ ਰਹੇ ਹੋ ਤਾਂ ਹਰਿੰਦਰ ਪਹਿਲਾਂ ਉਹਦਾ ਯੋਗਦਾਨ ਤਾਂ ਦੱਸੇ ਨਾ ਵੀ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਜਾ ਰਿਹਾ ਜਾਂ ਲੋਕ ਕਿਉਂ ਵਿਸ਼ਵਾਸ ਕਰਨ।
ਹਰਿੰਦਰ ਦਾ ਯੋਗਦਾਨ, ਹਰਿੰਦਰ ਆਮ ਆਦਮੀ ਪਾਰਟੀ ਦਾ ਸੱਚਾ ਸਿਪਾਹੀ, ਪਹਿਲੇ ਦਿਨ ਤੋਂ, ਜਦੋਂ ਤੋਂ ਪਾਰਟੀ ਬਣੀ ਉਸ ਦਿਨ ਤੋਂ ਪਾਰਟੀ ਦੀ ਦਿਨ ਰਾਤ ਕੰਮ ਕਰਨ ਵਾਲਾ, ਸੇਵਾ ਕਰਨ ਵਾਲਾ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਅਹੁਦੇ ਤੋਂ ਹਰਿੰਦਰ ਨੇ ਲੋਕਾਂ ਦੀ ਸੇਵਾ ਕੀਤੀ ਹੈ।
ਠੀਕ ਹੈ।
ਉਹ ਆਮ ਆਦਮੀ ਪਾਰਟੀ ਦੇ ਥਰੂ ਕੀਤੀ ਹੋਵੇ, ਉਹ ਹੋਰ ਕੰਮਾਂ ਦੇ ਥਰੂ ਕੀਤੀ ਹੋਵੇ। ਜੇ ਟਿਕਟ ਤਾਂ ਪਾਰਟੀ ਨੇ ਡਿਸਾਈਡ ਕਰਨੀ ਸੀ ਨਾ, ਪਾਰਟੀ ਲਈ ਹਰਿੰਦਰ ਨੇ ਦਿਨ ਰਾਤ ਇੱਕ ਕੀਤਾ।
ਠੀਕ ਹੈ।
ਕੋਈ ਮੈਨੂੰ ਨਹੀਂ, ਤੁਸੀਂ ਕਵਰ ਕਰਦੇ ਹੋ ਪੋਲੀਟਿਕਸ, ਤੁਸੀਂ ਧਰਨੇ ਵੀ ਕਵਰ ਕਰਦੇ ਹੋ ਚੰਡੀਗੜ੍ਹ, ਤੁਸੀਂ ਪਾਰਟੀ ਦੀਆਂ ਮੀਟਿੰਗਾਂ ਵੀ ਕਵਰ ਕਰਦੇ ਹੋ, ਤੁਸੀਂ ਰੈਲੀਆਂ ਵੀ ਕਵਰ ਕਰਦੇ ਹੋ।
ਠੀਕ ਹੈ।
ਕਿਹੜੀ ਰੈਲੀ ਆ, ਕਿਹੜਾ ਧਰਨਾ ਜਿੱਥੇ ਆਪਾਂ ਸਰਖਾਵ ਜੀ ਨਹੀਂ ਮਿਲੇ?
ਠੀਕ ਹੈ।
ਕਿਹੜਾ ਪਾਰਟੀ ਦੀ ਕੈਂਪੇਨ ਆ ਜਿੱਥੇ ਹਰਿੰਦਰ ਨਹੀਂ ਗਿਆ? ਗੁਜਰਾਤ ਹਰਿੰਦਰ ਨਹੀਂ ਗਿਆ, ਹਰਿਆਣੇ ਹਰਿੰਦਰ ਨਹੀਂ ਗਿਆ, ਆਦਮਪੁਰ ਦੇ ਹਰਿਆਣੇ ਦੇ ਬਾਈ ਇਲੈਕਸ਼ਨ 'ਚ ਹਰਿੰਦਰ ਨਹੀਂ ਗਿਆ। ਜਦੋਂ ਪਾਰਟੀ ਦਾ ਕੋਈ ਕਹਿ ਲਓ ਬਹੁਤ ਉਹ ਵੀ ਨਹੀਂ ਸੀ, ਇਕੱਲੀ ਦਿੱਲੀ 'ਚ ਸਰਕਾਰ ਸੀ, ਸ਼ਿਮਲੇ ਸੰਜੇ ਸਿੰਘ ਜੀ ਰੈਲੀ ਕਰਕੇ ਆਏ ਸੀ ਤੇ ਹਰਿੰਦਰ 2 ਦਿਨ ਪਹਿਲਾਂ ਜਾ ਕੇ ਉੱਥੇ ਪੋਸਟਰ ਵੰਡ ਕੇ ਡੋਰ ਟੂ ਡੋਰ ਕਰਕੇ ਆਇਆ। ਤਾਂ ਮਤਲਬ ਜੋ ਪਾਰਟੀ ਦੀ ਇੱਕ ਸੱਚਾ ਸਿਪਾਹੀ ਪਾਰਟੀ ਲਈ ਕਰਦਾ, ਹਰਿੰਦਰ ਨੇ ਉਹ ਪਾਰਟੀ ਲਈ ਕੀਤਾ, ਉਹ ਲੋਕਾਂ ਲਈ ਕੀਤਾ।
ਪਰ ਇੱਥੇ ਕਿਹਾ ਜਾ ਰਿਹਾ ਕਿ ਪਰਿਵਾਰਵਾਦ, ਤੇ ਉਸ ਤੋਂ ਬਾਅਦ ਗੁਰਦੀਪ ਬਾਠ ਦਾ ਇਹ ਕਹਿਣਾ ਪੋਸਟਰਾਂ ਦੇ ਵਿੱਚ ਲਗਾਤਾਰ ਇਹ ਆ ਵੀ ਹੱਕਦਾਰ ਮੈਂ ਆ, ਦਾਅਵੇਦਾਰ ਮੈਂ ਆ, ਹੱਕ ਮਾਰਿਆ ਗਿਆ, ਲੜਾਈ ਹੱਕ ਦੀ ਆ। ਕਹਿੰਦੇ ਜੇਕਰ ਇਹਨਾਂ ਨੇ ਪਰਿਵਾਰਵਾਦ ਲਿਆਉਣਾ ਹੀ ਸੀ ਫਿਰ ਲੋਕਾਂ ਨੇ ਪਾਰਟੀ ਨੂੰ ਲਿਆਂਦਾ ਕਿਉਂ? ਲੋਕਾਂ ਨੇ ਤਾਂ ਦੂਜੀਆਂ ਪਾਰਟੀਆਂ ਨੂੰ ਅੱਕ ਕੇ ਲਿਆਂਦਾ। ਇਹ ਆਮ ਆਦਮੀ ਪਾਰਟੀ ਉਸੇ ਲਈ ਤੇ ਚੱਲ ਪਈ।
ਪਰਿਵਾਰਵਾਦ ਤਾਂ ਹੁੰਦਾ ਜੇ Meet Hayer ਜੀ ਆਪਣੇ ਫਾਦਰ ਸਾਹਿਬ ਨੂੰ, ਆਪਣੇ ਮਦਰ ਨੂੰ, ਆਪਣੀ ਵਾਈਫ ਨੂੰ ਟਿਕਟ ਦਿਵਾਉਂਦੇ।
ਠੀਕ ਹੈ,
ਮੇਰਾ ਕੋਈ ਰਿਸ਼ਤਾ ਹੀ ਨਹੀਂ, ਮੇਰੇ ਨਾਲ ਕਾਹਦਾ ਪਰਿਵਾਰਵਾਦ?
ਠੀਕ ਹੈ,
ਜੇ ਪਰਿਵਾਰਵਾਦ ਤਾਂ ਤਾਂ ਹੁੰਦਾ ਜੇ ਉਹਨਾਂ ਦੀ ਵਾਈਫ ਇਲੈਕਸ਼ਨ ਲੜਦੀ, ਜੇ ਉਹਨਾਂ ਦੇ ਮਦਰ ਲੜਦੇ, ਜੇ ਉਹਨਾਂ ਦੀ ਇਹ ਫਾਦਰ ਲੜਦੇ।
ਠੀਕ ਹੈ
ਦੂਜੇ ਹਲਕਿਆਂ 'ਚ ਵੀ ਤੁਸੀਂ ਦੇਖ ਲਓ, MLA ਸਾਹਿਬਾਨਾਂ ਨੇ ਕਿੱਥੇ ਕੀ, ਮੇਰਾ ਗਿੱਦੜਬਾਹੇ ਰਾਜਾ ਵੜਿੰਗ ਜੀ ਨੇ ਕਿਹਨੂੰ ਟਿਕਟ ਦਿੱਤੀ ਹੈ, ਸੁੱਖੀ ਰੰਧਾਵਾ ਜੀ ਨੇ ਕਿਹਨੂੰ ਟਿਕਟ ਦਿੱਤੀ ਹੈ।
ਜੀ।
ਪਰਿਵਾਰਵਾਦ ਮਤਲਬ ਜਿਹੜਾ ਮਤਲਬ ਉਹੀ ਗੱਲ ਹੈ, ਕੋਈ ਰਿਸ਼ਤਾ ਹੈਗਾ, ਸਾਡਾ ਤਾਂ ਕੋਈ ਰਿਸ਼ਤਾ ਨਹੀਂ ਹੈ।
ਤੁਹਾਡੇ ਵੱਲ ਵੀ ਇਹ ਜਿਹਾ ਕੁਛ ਹੀ ਹੋਇਆ, ਪਰਿਵਾਰਵਾਦ ਹੀ ਆ।
ਪਾਰਟੀ ਦੇ ਵਿੱਚ ਇਕੱਠੇ ਕੰਮ ਕਰਦੇ ਹਾਂ। ਹਾਂ, ਜਾਣ ਪਹਿਚਾਣ ਬਾਠ ਨਾਲ ਵੀ ਉਨੀ ਹੋਈ ਸੀ, ਬਾਠ ਨਾਲ ਕਿਹੜਾ ਘੱਟ ਸੀ?
ਠੀਕ ਹੈ,
ਬਾਠ ਦਾ ਇਹ ਜਿਹਾ ਇਕੱਲਾ ਕੀ ਹੱਕ ਹੋ ਗਿਆ? ਬਾਠ ਨੂੰ ਜ਼ਿਲ੍ਹਾ ਪ੍ਰਧਾਨਗੀ ਬਾਠ ਨੂੰ ਦੇਤੀ, ਚੇਅਰਮੈਨੀ ਸਭ ਤੋਂ ਵੱਡੀ ਉਹਨੂੰ ਦੇਤੀ, ਉਹਦਾ ਇਕੱਲੇ ਦਾ ਹੀ ਸਾਰੀਆਂ ਚੀਜ਼ਾਂ 'ਤੇ ਹੱਕ ਬਣਦਾ। ਕੋਈ ਹੋਰ ਵਰਕਰ ਹੀ ਹੈ ਨਹੀਂ, ਹੋਰ ਕੋਈ ਬਰਨਾਲੇ ਦੇ ਵਿੱਚ ਬੰਦੇ ਹੀ ਹੈ ਨਹੀਂ, ਜਿਹੜੀ ਚੀਜ਼ ਹੈ ਉਹੀ ਬਾਠ ਨੂੰ ਚਾਹੀਦੀ ਹੈ।
ਠੀਕ ਹੈ।
ਸਾਰਿਆਂ ਦਾ ਹੱਕ ਹੈ। ਆਮ ਆਦਮੀ ਪਾਰਟੀ ਪਹਿਲਾਂ ਵੀ ਆਪਦੇ ਵਲੰਟੀਅਰਾਂ ਨੂੰ, ਆਪਦੇ ਆਮ ਵਰਕਰਾਂ ਨੂੰ ਇਲੈਕਸ਼ਨ ਲੜਾਉਂਦੀ ਆਈ ਹੈ, ਲੀਡਰਾਂ ਨੂੰ ਨਹੀਂ ਲੜਾਉਂਦੀ। ਉਹਨੂੰ ਪਹਿਲਾਂ ਹੀ ਬਹੁਤ ਕੁਝ ਦਿੱਤਾ ਸੀ।
ਚਲੋ ਤੁਸੀਂ ਕਹਿੰਦੇ ਸਾਰਿਆਂ ਦਾ ਹੱਕ ਆ, ਪਰ ਜਦੋਂ ਅਸੀਂ ਕੰਪੇਨਿੰਗ ਤੇ ਨਜ਼ਰ ਮਾਰਦੇ ਹਾਂ, ਹਰ ਇੱਕ ਪਾਰਟੀ ਦਾਅਵੇਦਾਰੀ ਯਾਨੀ ਕਿ ਮਜ਼ਬੂਤ ਠੋਕ ਰਹੀ ਹੈ, ਕੰਪੇਨਿੰਗ ਵੀ ਵੱਡੇ ਪੱਧਰ ਤੇ ਕਰ ਰਹੀ ਹੈ। ਕਾਫਲਾ ਹੁਣੇ ਟੱਕਰਿਆ ਤੁਹਾਨੂੰ, ਆਹਮੋ ਸਾਹਮਣਾ ਕਾਫਲਾ ਹੋਇਆ, ਉਹ ਗੱਡੀਆਂ ਦੀ ਲੇਨ ਜਿਹੜੀ ਹੈ ਉਹ ਕਈ ਚੀਜ਼ਾਂ ਦਾ ਬਿਆਨ ਕਰਦੀ ਹੋਊਗੀ, ਕੌਨਫੀਡੈਂਸ ਆਉਂਦਾ ਜਾਂ ਉਹਦੇ ਨਾਲ ਕੋਈ ਚੀਜ਼ਾਂ ਟਿੱਪਣੀਆਂ ਕਈ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ, ਉਹ ਕਿਵੇਂ ਦੇਖਦੇ ਹੋ?
ਟਿੱਪਣੀਆਂ ਕੀ ਨਿਕਲ ਕੇ ਆਉਣੀਆਂ ਨੇ ਜੀ, ਜੋ ਸਾਨੂੰ ਕੌਨਫੀਡੈਂਸ ਦਿਵਾਉਂਦਾ ਸਾਡਾ ਕੰਮ, ਜਿਹੜਾ 2.5 ਸਾਲਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਬਰਨਾਲੇ ਦੇ ਵਿੱਚ ਵਿਕਾਸ ਹੋਇਆ।
ਠੀਕ ਹੈ,
Meet Hayer ਜੀ ਨੇ ਬਰਨਾਲੇ ਦਾ ਕੋਈ ਖੂੰਜਾ ਨਹੀਂ ਛੱਡਿਆ, ਬਰਨਾਲੇ ਦਾ ਕੋਈ ਪਿੰਡ ਨਹੀਂ ਛੱਡਿਆ, ਬਰਨਾਲੇ ਦਾ ਕੋਈ ਵਾਰਡ ਨਹੀਂ ਛੱਡਿਆ, ਜਿੱਥੇ ਪੈਸਾ ਨਹੀਂ ਲਾਇਆ।
ਠੀਕ ਹੈ,
ਕਿਹੜਾ ਕੰਮ ਹੈ ਜਿਹੜਾ ਬਰਨਾਲੇ ਦੇ ਵਿੱਚ ਨਹੀਂ ਆਉਂਦਾ? ਸਾਨੂੰ ਕੌਨਫੀਡੈਂਸ ਦਿੰਦਾ ਲੋਕਾਂ ਦਾ ਕੀਤਾ ਹੋਇਆ ਕੰਮ। ਸਾਨੂੰ ਹੋਰ ਚੀਜ਼ ਤੋਂ ਕੌਨਫੀਡੈਂਸ ਨਹੀਂ ਆਉਂਦਾ। ਅਸੀਂ ਫੇਕ ਕੌਨਫੀਡੈਂਸ ਲੈਣ 'ਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਲੋਕਾਂ ਨਾਲ ਗਰਾਊਂਡ 'ਤੇ ਜਾ ਕੇ ਕੌਨਫੀਡੈਂਸ ਲੈਣਾ ਵਿਸ਼ਵਾਸ ਰੱਖਦੇ ਹਾਂ।
ਠੀਕ ਹੈ। ਜੇ ਕਹਿ ਰਹੇ ਨੇ ਜਿਹੜੇ ਗੱਡੀਆਂ ਨਾਲ ਘੁੰਮ ਰਹੀਆਂ ਨੇ ਉਹ ਆਲੇ ਦੁਆਲੇ ਤੋਂ ਨੇ, ਫੇਕ ਨੇ।
ਬਿਲਕੁਲ ਫੇਕ ਨੇ, ਉਹ ਪਤਾ ਲੱਗ ਜਾਣਾ ਜੀ ਆਉਣ ਵਾਲੀ 20 ਤਰੀਕ ਨੂੰ।
ਪਰ ਚਰਚਾ ਤਾਂ ਇਹ ਆ ਨਾ, ਕਹਿੰਦੇ ਡੈਂਟ ਬਹੁਤ ਤਕੜਾ ਹੈ, ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਵੱਡਾ ਡੈਂਟ ਪੈ ਗਿਆ ਤੇ ਇਹ ਨਤੀਜਾ 23 ਤਰੀਕ ਨੂੰ ਜਿਹੜਾ ਕਿ ਹੈ ਉਹ ਡੈਂਟ ਦਾ ਨਿਕਲ ਕੇ ਆਊਗਾ।
ਡੈਂਟ ਕੋਈ ਡੈਂਟ ਨਹੀਂ ਪਿਆ। ਲੋਕ ਬੜੇ ਸਮਝਦਾਰ ਨੇ, ਲੋਕ ਦੇਖਦੇ ਆ ਵੀ 2.5 ਸਾਲਾਂ 'ਚ ਕਿਹਨੇ ਕੀ ਕੀਤਾ। ਆਮ ਆਦਮੀ ਪਾਰਟੀ ਨੇ ਬਰਨਾਲੇ 'ਚ ਜਿਹੜੇ ਆਮ ਤੌਰ 'ਤੇ ਗੱਲ ਕਰਦੇ ਆ ਵੀ 30 30 35 35 ਸਾਲ 40 ਸਾਲ ਬਾਅਦ ਹੀ ਕੰਮ ਹੋਏ ਨੇ ਜਾਂ ਕਦੇ ਜ਼ਿੰਦਗੀ 'ਚ ਨਹੀਂ ਸੀ ਹੋਏ, ਉਹ ਕੰਮ ਹੋਏ ਨੇ।
ਠੀਕ ਹੈ, ਠੀਕ ਹੈ।
ਲੋਕ ਦੇਖਦੇ ਆ ਰਹਿੰਦਾ ਸਮਾਂ ਵੀ 2.5 ਸਾਲ ਦਾ ਜਿਹੜਾ ਆਮ ਆਦਮੀ ਪਾਰਟੀ ਦੀ ਇਸ ਟਰਮ ਦਾ ਪਿਆ ਵੀ ਉਹ ਆਮ ਆਦਮੀ ਪਾਰਟੀ ਨੂੰ ਦੇਣਗੇ। ਪਹਿਲਾਂ ਵੀ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਲੋਕ ਬੜੀ ਵੱਡੀ ਬਹੁਮਤ ਨਾਲ ਜਿਤਾ ਕੇ ਬਰਨਾਲੇ ਤੋਂ ਭੇਜਦੇ ਆ। ਉਹੀ ਰਿਜ਼ਲਟ ਇਸ ਵਾਰ ਆਉਣ ਵਾਲਾ 23 ਤਰੀਕ ਨੂੰ ਵੀ।
ਪਰ ਤੁਹਾਡੀ ਇਹ ਤੇ 2.5 ਸਾਲ ਦੀ ਟਰਮ ਹੈ, ਇਹਨੂੰ ਕਾਂਗਰਸੀ ਤੇ ਬੀਜੇਪੀ ਵਾਲੇ ਰੱਜ ਕੇ ਘੇਰਦੇ ਹੋਏ ਨਜ਼ਰ ਆ ਰਹੇ ਨੇ। ਮੰਡੀਆਂ ਦਾ ਸਭ ਤੋਂ ਵੱਡਾ ਮਸਲਾ ਚੱਕਿਆ ਜਾ ਰਿਹਾ ਕਿ ਕਿਸਾਨ ਮੰਡੀਆਂ 'ਚ ਰੁਲ ਰਿਹਾ ਤਾਂ ਆਮ ਆਦਮੀ ਪਾਰਟੀ ਦੀ ਨਲਾਇਕੀ ਕਰਕੇ ਰੁਲ ਰਿਹਾ।
ਨਹੀਂ, ਇਹ ਮਸਲਾ ਸਭ ਨੂੰ ਪਤਾ ਹੈ ਵੀ ਇਹ ਮਸਲਾ ਸੀਗਾ ਸੈਂਟਰ ਨਾਲ, ਖਰੀਦ ਸੈਂਟਰ ਕਰਦਾ। ਹਾਂ, ਪੰਜਾਬ ਸਰਕਾਰ ਦੀ ਰਿਸਪੋਂਸੀਬਿਲਟੀ ਬਣਦੀ ਹੈ ਵੀ ਸਾਡੇ ਲੋਕ ਨੇ, ਅਸੀਂ ਉਹਨੂੰ ਕਿੱਦਾਂ ਠੀਕ ਕਰ ਸਕਦੇ ਹਾਂ। ਪ੍ਰੋਬਲਮ ਕ੍ਰੀਏਟ ਕਰ ਰਿਹਾ ਸੈਂਟਰ, ਪਰ ਪੰਜਾਬ ਸਰਕਾਰ ਨੇ ਤਾਂ, ਪੰਜਾਬ ਸਰਕਾਰ ਦੀ ਪੂਰੀ ਟੀਮ ਨੇ, ਮੈਂ ਧੰਨਵਾਦੀ ਹਾਂ ਪੂਰੀ ਲੀਡਰਸ਼ਿਪ ਦਾ, ਸਾਡੇ ਅਫਸਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਠੀਕ ਕੀਤਾ। ਪਹਿਲਾਂ ਪਹਿਲਾਂ ਪ੍ਰੋਬਲਮ ਸੀਗੀ, ਪਰ ਕੋਈ ਥੋੜ੍ਹੇ ਦਿਨ ਆਈ, 3-4 ਦਿਨ, ਜਦੋਂ ਤੱਕ ਸ਼ੈਲਰਾਂ ਨਾਲ ਕੰਟਰੈਕਟ ਨਹੀਂ ਸੀ ਹੋਇਆ। ਉਹ ਤੋਂ ਬਾਅਦ ਬੜੀ ਵਧੀਆ ਚੰਗੀ ਤਰੀਕੇ ਮੰਡੀਆਂ ਚੱਲ ਰਹੀਆਂ ਨੇ, ਮੰਡੀਆਂ 'ਚੋਂ ਲਿਫਟਿੰਗ ਵੀ ਹੋ ਰਹੀ ਹੈ, ਝੋਨਾ ਭਰ ਵੀ ਰਿਹਾ। ਹੁਣ ਤਾਂ ਸੀਜ਼ਨ ਖਤਮ ਹੋਣਾ, 2-4 ਦਿਨ 'ਚ ਮੰਡੀਆਂ ਸਮਾਪਤ ਹੋ ਜਾਣਗੀਆਂ।
ਤੁਸੀਂ ਕਹਿੰਦੇ ਸਮਾਪਤ ਹੋ ਜਾਣਗੀਆਂ, ਪਰ ਕਾਂਗਰਸ ਹਜੇ ਵੀ ਦਾਅਵਾ ਠੋਕ ਰਹੀ ਹੈ ਕਿ ਇਹ ਕੰਮ ਤਾਂ ਸਰਕਾਰ ਨੂੰ ਚਾਹੀਦਾ ਸੀ 3-4 ਮਹੀਨੇ ਪਹਿਲਾਂ ਜਾ ਕੇ ਦਬਾਅ ਬਣਾਉਂਦੀ ਕੇਂਦਰ ਤੇ, ਫਿਰ ਕਿਤੇ ਹੱਲ ਹੁੰਦਾ। ਬੇਸ਼ੱਕ ਜੇ ਕੇਂਦਰ ਸਾਜ਼ਿਸ਼ ਰਚ ਰਿਹਾ ਤਾਂ ਸਰਕਾਰ ਦੀ ਨਲਾਇਕੀ ਹੈ। ਰਾਜਾ ਵੜਿੰਗ ਤਾਂ ਮੰਜਾ ਡਾਹ ਕੇ ਇੱਕ ਰਾਤ ਕੱਟ ਕੇ ਆਏ ਮੰਡੀ ਦੇ ਵਿੱਚ, ਕਹਿੰਦੇ ਮੈਂ ਦਿਖਾਉਣਾ ਚਾਹਣਾ ਲੋਕਾਂ ਨੂੰ ਵੀ ਕਿਸਾਨਾਂ ਦੇ ਹਾਲਾਤ ਕੀ ਨੇ।
ਰਾਜਾ ਵੜਿੰਗ ਜੀ ਉਹਦੀ ਮੰਜਾ ਡਾਹੁੰਦੇ ਹੁੰਦੇ ਜਦੋਂ ਵੋਟਾਂ ਹੁੰਦੀਆਂ। ਪਹਿਲਾਂ ਇਹਨਾਂ ਨੇ ਪਿਛਲੀ MP election 'ਚ ਯਾਦ ਹੋਊਗਾ, ਉਦੋਂ ਮੰਜਾ ਡਾਹਿਆ ਸੀ ਵੀ ਜਿੱਥੇ ਜਾਂਦਾ ਮੈਂ ਉੱਥੇ ਹੀ ਪੈਂਦਾ।
ਠੀਕ ਹੈ, ਠੀਕ ਹੈ,
ਮੁੜ ਕੇ ਜਾ ਕੇ ਕਿਸੇ ਵਰਕਰ ਦੇ ਘਰੇ ਸੁੱਤੇ
ਠੀਕ ਹੈ,
ਕਦੇ ਜਾ ਕੇ? ਉਹ ਤੋਂ ਬਾਅਦ 5 ਸਾਲ ਸਰਕਾਰ ਰਹੀ, ਹੁਣ 2-3 ਸਾਲ ਹੋ ਗਏ, ਕਦੇ ਸੁੱਤੇ? ਆ ਹੁਣ ਅੱਜ ਮੰਡੀ 'ਚ ਸੌਂਗੇ, ਆ ਜਿੱਦਣ 20 ਤਰੀਕ ਹੋ ਗਈ ਉਦੋਂ ਬਾਅਦ ਦੇਖ ਲਾਂਗੇ ਰਾਜਾ ਜੀ ਕਿਹੜੀ ਮੰਡੀ 'ਚ ਜਾ ਕੇ ਸੌਂਦੇ ਆ। ਇਹ ਸਿਰਫ ਇੱਕ ਡਰਾਮੇਬਾਜ਼ੀ ਹੈ, ਲੋ ਲੈਵਲ ਦੀ ਪੋਲੀਟਿਕਸ ਹੈ, ਇਹ ਨਹੀਂ ਕਰਨੀ ਚਾਹੀਦੀ।
ਠੀਕ ਹੈ।
ਤੁਸੀਂ ਜਾ ਕੇ ਲੋਕਾਂ ਨੂੰ ਕੰਮ ਦੇਖੋ, ਗਰਾਊਂਡ 'ਤੇ ਕੀ ਹੋਇਆ, ਉਹ ਲੋਕਾਂ ਨੂੰ ਪਤਾ ਹੈ। ਲੋਕ ਬੜੇ ਸਮਝਦਾਰ ਨੇ, ਲੋਕ ਇਹਨਾਂ ਗੱਲਾਂ 'ਚ ਨਹੀਂ ਆਉਂਦੇ।
ਤੁਸੀਂ ਕਹਿੰਦੇ ਹੋ ਨੀਵੇਂ ਪੱਧਰ ਦੀ ਰਾਜਨੀਤੀ ਆ, ਪਰ ਜਿਹੜੀਆਂ ਉਲਟ ਫੇਰ ਸਾਨੂੰ ਨਜ਼ਰ ਆ ਰਹੇ ਨੇ ਜਾਂ ਬਹੁਤ ਸਾਰੇ ਲੋਕਲ ਲੀਡਰ ਹੁਣ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਨੇ, ਪਿੱਛੇ ਜੇ ਧੀਰਜ ਜਿਹੜੇ ਭਾਜਪਾ ਦੇ ਉਮੀਦਵਾਰ ਰਹਿ ਚੁੱਕੇ ਨੇ ਉਹ ਸ਼ਾਮਿਲ ਹੋਏ ਨੇ, ਤਾਂ ਤੁਹਾਡੇ ਤੇ ਬੀਜੇਪੀ ਇਲਜ਼ਾਮ ਲਾ ਰਹੀ ਹੈ ਕਿ ਪੈਸੇ ਵੰਡ ਕੇ ਜਿਹੜਾ ਕਿ ਆ ਤੁਸੀਂ ਲੀਡਰਾਂ ਨੂੰ ਖਰੀਦ ਰਹੇ ਹੋ।
ਇਹ ਬਰਨਾਲੇ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਕੌਣ ਪੈਸੇ ਵੰਡ ਕੇ ਖਰੀਦਦਾ ਬਰਨਾਲੇ ਦੇ ਵਿੱਚ।
ਠੀਕ ਹੈ,
ਜਿਹੜੇ ਬੰਦੇ ਆਪ ਉਹ ਚੀਜ਼ਾਂ ਕਰਦੇ ਰਹੇ ਹੋਣ ਨਾ, ਉਹਨਾਂ ਨੂੰ ਇਹ ਲੱਗਦਾ ਵੀ ਦੂਜੇ ਵੀ ਸਾਰੇ ਇਹੀ ਕਰਦੇ ਆ। ਸਾਰੀਆਂ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ। ਤੁਸੀਂ ਇਹ ਚੀਜ਼ਾਂ ਕਰਦੇ ਹੋ, ਤੁਸੀਂ ਸਾਨੂੰ ਅੱਜ ਵੀ ਪਤਾ ਕਿਹਨੂੰ ਕਿਹਨੂੰ ਆਫਰਾਂ ਭੇਜ ਰਹੇ ਹੋ, ਕਿਹਨੂੰ ਕਿਹਨੂੰ ਕੀ ਕਰ ਰਹੇ ਹੋ।
ਠੀਕ ਹੈ। ਤੁਹਾਡੇ ਵੀ ਪੱਟੇ ਜਾ ਰਹੇ ਨੇ ਲੀਡਰ ਮਤਲਬ?
ਸਾਡੇ ਲੀਡਰ ਪੱਟੇ ਨਹੀਂ ਜਾ ਰਹੇ, ਉਹ ਆਫਰਾਂ ਭੇਜ ਰਹੇ ਨੇ, ਪਰ ਕੋਈ ਕਹਿ ਲਓ ਵੀ ਕੋਈ ਉਹ ਨਹੀਂ ਕਰ ਰਿਹਾ, ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਂਦਾ। ਬਰਨਾਲੇ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ, ਲੀਡਰਾਂ ਨੂੰ ਪਤਾ।
ਜ਼ਿਕਰ ਕਰਦੇ ਹੋ ਕਿਹਨੂੰ ਆਫਰ ਆਈ ਹੈ, ਕਿੰਨੇ ਦੀ ਆਫਰ ਆਈ ਹੈ?
ਨਹੀਂ,
ਕਿਉਂਕਿ ਲੋਟਸ ਆਪਰੇਸ਼ਨ ਦਾ ਜ਼ਿਕਰ ਤਾਂ ਬਹੁਤ ਵੱਡਾ ਵਿਧਾਨ ਸਭਾ 'ਚ ਬਹੁਤ ਰੌਲਾ ਪਿਆ।
ਜ਼ਿਕਰ ਤਾਂ ਮੈਂ ਕੀ ਕਰਨਾ ਜੀ, ਮਤਲਬ ਜਿਹੜੇ ਸਾਡੇ ਸ਼ਹਿਰ ਦੇ ਕਿਸੇ ਦਾ ਨਾਂ ਲੈ ਕੇ ਕੋਈ ਇਹ ਹਲਕੀ ਗੱਲ ਹੋ ਜਾਂਦੀ ਹੈ।
ਠੀਕ ਹੈ।
ਹਾਂ, ਸ਼ਹਿਰ ਦੇ ਨੁਮਾਇੰਦੇ ਨੇ ਚੰਗੇ, ਪਰ ਉਹਨਾਂ ਨੇ ਕਿਹੜਾ ਇਹਨਾਂ ਨਾਲ ਗੱਲ ਕੀਤੀ? ਜੇ ਤਾਂ ਕੀਤੀ ਹੋਵੇ ਫਿਰ ਤਾਂ ਹੈ। ਉਹਨਾਂ ਨੇ ਨਹੀਂ ਗੱਲਾਂ ਕੀਤੀਆਂ, ਲੋਕ ਇਹਨਾਂ ਦੀਆਂ ਗੱਲਾਂ 'ਚ ਨਹੀਂ ਆ ਰਹੇ। ਕੋਈ ਪੈਸੇ ਲੈ ਕੇ ਜਿਹੜੇ ਤੁਸੀਂ ਜ਼ਿਕਰ ਕਰ ਰਹੇ ਹੋ ਧੀਰਜ ਜੀ ਦਾ, ਉਹ ਐਡੀ ਵੱਡੀ ਸ਼ਹਿਰ ਦੀ ਹਸਤੀ ਹੈ, ਇੰਨੇ ਸਾਲਾਂ ਤੋਂ ਲੋਕਾਂ ਦੀ ਸੇਵਾ ਕਰ ਰਹੇ ਹੈ।
ਠੀਕ ਹੈ।
ਉਹ ਬਰਨਾਲੇ ਤੋਂ ਇਲੈਕਸ਼ਨ ਲੜੇ, ਉਹਨਾਂ ਨੂੰ ਇੱਕ ਬਹੁਤ ਵਧੀਆ ਰਿਸਪੈਕਟਡ ਵੋਟ ਪਈ ਉਸ ਟਾਈਮ ਮਾੜੇ ਹਾਲਾਤਾਂ ਦੇ ਵਿੱਚ BJP ਦੇ ਵਿੱਚ, ਅਤੇ ਗਰਾਊਂਡ ਦੇ ਉਹ ਬੰਦੇ ਨੇ, ਉਹਨਾਂ ਦਾ ਲੋਕਾਂ ਨੂੰ ਪਤਾ ਵੀ ਉਹਨਾਂ ਨੂੰ ਪੈਸੇ ਨਾਲ ਖਰੀਦਿਆ ਜਾ ਸਕਦਾ ਕਿ ਨਹੀਂ ਜਾ ਸਕਦਾ।
ਜੀ।
ਇਹ ਤਾਂ ਜਵਾਬ ਬਰਨਾਲੇ ਦੇ ਬਾਜ਼ਾਰ ਦੇ ਲੋਕ 20 ਤਰੀਕ ਨੂੰ ਦੇ ਦੇਣਗੇ ਵੀ ਧੀਰਜ ਜੀ ਵਿਕਣ ਵਾਲੇ ਹੈਗੇ ਆ ਜਾਂ ਨਹੀਂ ਹੈਗੇ।
ਅੱਛਾ, ਧੀਰਜ ਦੇ ਆਉਣ ਨਾਲ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਬੂਮ ਮਿਲਿਆ ਆ?
ਮਿਲਣਾ ਹੀ ਮਿਲਣਾ ਜੀ, ਕੋਈ ਚੰਗਾ ਬੰਦਾ ਜਿਹੜਾ ਲੋਕਾਂ ਦੀ ਸੇਵਾ ਕਰ ਰਿਹਾ ਹੋਵੇ ਇੰਨੇ ਸਾਲਾਂ ਤੋਂ, ਪਿਛਲੇ 30-35 ਸਾਲਾਂ ਤੋਂ ਸਮਾਜ ਦੇ ਵਿੱਚ, ਤਾਂ ਉਹ ਚੰਗੇ ਲੀਡਰ, ਚੰਗੇ ਲੋਕ ਜਦੋਂ ਚੰਗੀ ਪਾਰਟੀ ਦੇ ਵਿੱਚ ਆਉਂਦੇ ਆ ਤਾਂ ਉਸ ਚੀਜ਼ ਦਾ ਫਾਇਦਾ ਹੁੰਦਾ ਹੀ ਹੁੰਦਾ।
ਜਿਹੜਾ ਧਰਨਾ ਲੱਗ ਰਿਹਾ ਆ, ਹਾਲਾਂਕਿ ਖਾਸ ਤੌਰ ਤੇ ਧਰਨਾ ਕਿਸਾਨਾਂ ਦਾ ਆਮ ਆਦਮੀ ਪਾਰਟੀ ਜਾਂ ਭਾਜਪਾ ਇਹਨਾਂ ਦੇ ਲੀਡਰਾਂ ਦੇ ਗੇਟਾਂ ਤੇ ਲੱਗਿਆ, ਤੁਸੀਂ ਉਹ ਗੇਟ ਲੰਘ ਕੇ ਆਏ ਹੋ, ਧਰਨਾ ਲੰਘ ਕੇ ਆਏ ਹੋ, ਇਹਦਾ ਅਸਰ ਕੀ ਦੇਖ ਰਹੇ ਹੋ ਚੋਣਾਂ ਤੇ? ਇੱਕ ਤਾਂ ਇਹ ਹੋ ਸਕਦਾ ਵੀ ਪਿੰਡਾਂ ਦੇ ਲੋਕ ਸ਼ਾਇਦ ਵੋਟਾਂ ਪਾਉਣ ਨਾ ਆਉਣ, ਦੂਜਾ ਵਿਰੋਧਤਾ ਹੋ ਜਾਂਦੀ ਹੈ, ਐਂਟੀ ਇਨਕੰਬੈਂਸੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਹੋ ਜਾਂਦੀ ਹੈ ਇਹਦੇ 'ਚ।
ਨਹੀਂ, ਲੋਕ ਚਲੋ ਇਹ ਡੈਮੋਕ੍ਰੇਸੀ ਆ ਆਪਣੇ ਦੇਸ਼ ਦੇ ਵਿੱਚ, ਲੋਕਾਂ ਦਾ ਹੱਕ ਹੈ ਗੱਲ ਰੱਖਣਾ, ਧਰਨਾ ਲਾਉਣਾ। ਠੀਕ ਹੈ, ਧਰਨਾ ਲੱਗਿਆ ਹੋਇਆ ਵੋਟਾਂ ਦੇ ਟਾਈਮ 'ਚ ਆ ਕੇ ਲੱਗਿਆ, ਪਰ ਜੇ ਤੁਸੀਂ ਪਿੰਡਾਂ ਦੇ ਲੋਕਾਂ ਦੀ ਗੱਲ ਕਰੋ, ਸਪੈਸ਼ਲੀ ਤੁਸੀਂ ਪਿੰਡਾਂ ਦਾ ਜ਼ਿਕਰ ਕੀਤਾ ਵੀ ਵੋਟ, ਪਿੰਡਾਂ ਦੇ ਲੋਕ ਵੋਟ ਪਾਉਣ ਆਉਣਗੇ, ਜਿਹੜੀ 600 ਯੂਨਿਟ ਫ੍ਰੀ ਬਿਜਲੀ ਮਿਲੀ, ਪਿੰਡਾਂ ਦੇ ਲੋਕ ਦੇਖ ਰਹੇ ਆ ਵੀ ਸਾਨੂੰ ਜਿਹੜਾ 30-30 35-35 ਸਾਲ ਤੋਂ ਜਿੱਥੇ ਪਾਣੀ ਨਹੀਂ ਸੀ ਪਹੁੰਚਿਆ ਉੱਥੇ ਪਾਣੀ ਪਹੁੰਚਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਕਈ ਜਗ੍ਹਾ 'ਤੇ ਪਹਿਲੀ ਵਾਰ ਨਹਿਰੀ ਪਾਣੀ ਪਹੁੰਚਿਆ। ਤਕਰੀਬਨ 300 ਕਰੋੜ ਰੁਪਈਆ, 275 ਕਰੋੜ ਰੁਪਈਆ ਬਰਨਾਲੇ ਜ਼ਿਲ੍ਹੇ 'ਚ ਇਕੱਲੇ ਨਹਿਰੀ ਪਾਣੀ ਵਾਸਤੇ ਵਰਤਿਆ ਜਾ ਚੁੱਕਿਆ। ਇੱਥੋਂ ਦੀਆਂ ਸਭ ਤੋਂ ਜ਼ਿਆਦਾ ਵੀਡੀਓ ਵਾਇਰਲ ਹੋਈਆਂ ਸੀ ਵੀ ਕੋਈ ਕਹਿੰਦਾ 35 ਸਾਲਾਂ ਬਾਅਦ ਪਾਣੀ 40, ਲੋਕ ਉਹ ਦੇਖ ਰਿਹਾ, ਲੋਕ ਦੇਖ ਰਹੇ ਆ ਵੀ ਮੋਟਰਾਂ ਵਾਲੀ ਲਾਈਟ ਦਿਨੇ ਵੀ ਆ ਸਕਦੀ ਹੈ, ਉਹੀ ਗ੍ਰਿਡ, ਉਹੀ ਟਰਾਂਸਫਾਰਮਰ, ਉਹੀ ਤਾਰਾਂ, ਉਹਨਾਂ ਤੋਂ ਲਾਈਟ ਦਿਨ 'ਚ ਵੀ ਜਿਵੇਂ ਲੋਕ ਦਫ਼ਤਰ ਜਾਂਦੇ ਆ ਉੱਦਾਂ ਦੀ ਤਰ੍ਹਾਂ ਕਿਸਾਨਾਂ ਨੂੰ ਵੀ ਦਿਨ ਦੇ ਵਿੱਚ ਲਾਈਟ ਦਿੱਤੀ ਜਾ ਸਕਦੀ ਹੈ।
ਹਾਂ ਬਿਲਕੁਲ। ਠੀਕ ਹੈ।
ਲੋਕ ਦੇਖਦੇ ਆ ਚੰਗੀ ਰਾਜਨੀਤੀ ਨੂੰ, ਚੰਗੀ ਡਿਵੈਲਪਮੈਂਟ ਨੂੰ, ਪਿੰਡਾਂ ਦੇ ਵਿੱਚ ਹੋਏ ਕੰਮਾਂ ਨੂੰ। ਲੋਕ ਇਹਨੂੰ ਦੇਖ ਕੇ ਬੜੀ ਵੱਡੀ ਮਾਤਰਾ 'ਚ ਵੋਟ ਕਰਨ ਨਿਕਲਣਗੇ ਉਸ ਦਿਨ।
ਤੇ ਮਾਤਰਾ ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਦੀ ਜਿੱਤ 'ਚ ਤਬਦੀਲ ਹੋਊਗੀ? ਕਿਉਂਕਿ ਇੱਕ ਬਹੁਤ ਵੱਡਾ ਵੈਕਿਊਮ ਕ੍ਰੀਏਟ ਹੋ ਗਿਆ ਅਕਾਲੀ ਦਲ ਦੇ ਚੋਣ ਨਾਲ ਲੜਨ ਕਰਕੇ, ਇੱਕ ਬਹੁਤ ਵੱਡੀ ਵੋਟ ਅਸੀਂ ਕਹਾਂਗੇ ਉਹ ਫ੍ਰੀ ਫਿਰਦੀ ਆ, ਉਹ ਵੋਟ ਤੇ ਅੱਜ ਹਰ ਇੱਕ ਦੀ ਨਜ਼ਰ ਹੈ, ਭਾਜਪਾ ਦੀ ਵੀ ਆ, ਕਾਂਗਰਸ ਦੀ ਵੀ ਆ, ਤੁਹਾਡੀ ਵੀ ਆ, ਗੁਰਦੀਪ ਬਾਠ ਦੀ ਵੀ ਹੋਊਗੀ, ਗੋਬਿੰਦ ਸਿੰਘ ਦੀ ਵੀ ਹੋਊਗੀ, ਤਾਂ ਉਹ ਵੋਟ ਨੂੰ ਕਿਵੇਂ ਅਟਰੈਕਟ ਕਰ ਰਹੇ ਹੋ?
ਵੋਟ ਨੂੰ ਅਟਰੈਕਟ ਕਰਨ ਲਈ ਕੋਈ ਕਿਸੇ ਨੂੰ ਲਾਲਚ ਦੇ ਕੇ ਜਾਂ ਕਿਸੇ ਨੂੰ ਝੂਠ ਬੋਲ ਕੇ ਅਟਰੈਕਟ ਨਹੀਂ ਕੀਤਾ ਜਾ ਸਕਦਾ।
ਠੀਕ ਹੈ,
ਅਸੀਂ ਇਹ ਜਿਹੜੇ ਕੰਮ ਮੈਂ ਗਿਣਾ ਰਿਹਾ, ਇਹ ਕੰਮ ਉਹਨਾਂ ਲੋਕਾਂ ਲਈ ਵੀ ਹੋਏ ਨੇ ਜਿਹੜੀ ਉਹ ਤੁਸੀਂ ਫ੍ਰੀ ਵੋਟ ਕਹਿੰਦੇ ਹੋ।
ਠੀਕ ਹੈ ਜੀ,
ਹਾਲਾਂਕਿ ਉਹ ਲੋਕ ਰਿਲੈਕਸ ਫੀਲ ਕਰ ਰਹੇ ਆ ਵੀ ਸਾਨੂੰ ਨਹੀਂ ਯਾਰ ਖਾਣੀ, ਪਾਰਟੀ ਲਈ ਖੜ੍ਹਨਾ ਪੈਣਾ ਸੀ, ਵੀ ਸਾਨੂੰ ਸਿੰਬਲ ਲਈ ਖੜ੍ਹਨਾ ਪੈਣਾ ਸੀ, ਸਾਰੀ ਜ਼ਿੰਦਗੀ ਵੋਟ ਅਸੀਂ ਇਹ ਸਿੰਬਲ ਨੂੰ ਪਾਈ ਸੀ, ਇਸ ਬੰਦੇ ਨੂੰ ਪਾਈ ਸੀ, ਪਰ ਜੀਅ ਕਰਦਾ ਸੀ ਤੁਹਾਨੂੰ ਪਾਉਣ ਨੂੰ।
ਅੱਛਾ, ਹਾਂ,
ਵੀ ਜਦੋਂ ਇਹ ਕੰਮ ਦੇਖਦੇ ਹਾਂ ਅਸੀਂ, ਹੋਏ ਕੰਮ ਦੇਖਦੇ ਹਾਂ, ਜਦੋਂ ਦਿਨੇ ਦਿਨੇ ਘਰੇ ਪਾਣੀ ਲਾ ਕੇ ਘਰੇ ਆ ਜਾਂਦੇ ਹਾਂ, ਜਦੋਂ ਮੋਟਰ ਵਾਲਾ ਮੋਟਰ ਚਲਾਉਣ ਦੀ ਲੋੜ ਨਹੀਂ ਪੈਂਦੀ, ਨਹਿਰੀ ਪਾਣੀ ਨਾਲ ਹੀ ਕਿਆਰਾ ਭਰ ਜਾਂਦਾ, ਤਾਂ ਜੀਅ ਕਰਦਾ ਸੀ ਆਮ ਆਦਮੀ ਨੂੰ ਵੋਟ ਪਾਉਣ ਦਾ।
ਠੀਕ ਹੈ,
ਉਹ ਕਹਿੰਦੇ ਬੜਾ ਵਧੀਆ ਹੋਇਆ ਕਿ ਭਾਈ ਸਾਨੂੰ ਵੋਟ ਪਾਉਣ ਦਾ ਮੌਕਾ ਮਿਲ ਰਿਹਾ, ਸਾਡੇ 'ਤੇ ਪ੍ਰੈਸ਼ਰ ਵੀ ਨਹੀਂ ਹੈ ਜਿਹੜਾ ਦਿਲੀ ਪ੍ਰੈਸ਼ਰ ਹੁੰਦਾ ਵੀ ਚੱਲ ਆਪਦੀ ਪਾਰਟੀ ਦਾ।
ਠੀਕ ਹੈ। ਮਤਲਬ ਮੰਨ ਲਈਏ ਵੀ ਅਕਾਲੀ ਦਲ ਤੁਸੀਂ ਕਹਿ ਰਹੇ ਹੋ ਵੀ ਕਿਤੇ ਨਾ ਕਿਤੇ ਜਿਹੜੀ ਵੋਟ ਸੀਗੀ, ਕੇਡਰ ਸੀ, ਉਹ ਮਨ ਬਣਾ ਰਿਹਾ ਆ ਆਮ ਆਦਮੀ ਪਾਰਟੀ ਵਾਲੇ ਪਾਸੇ ਆਉਣ ਦਾ।
ਬਿਲਕੁਲ ਬਿਲਕੁਲ, ਇਕੱਲਾ ਅਕਾਲੀ ਦਲ ਨਹੀਂ, ਹਰ ਕੋਈ ਹੋਰ ਪਾਰਟੀਆਂ ਦੇ ਲੋਕ ਵੀ ਪਹਿਲਾਂ ਵੀ ਆਮ ਆਦਮੀ ਪਾਰਟੀ ਨੂੰ ਬਰਨਾਲੇ ਦੇ ਲੋਕ ਬੜਾ ਪਿਆਰ ਕਰਦੇ ਆ, ਬੜੀ ਵੱਡੀ ਬਹੁਮਤ ਨਾਲ ਜਿਤਾ ਕੇ ਭੇਜਦੇ ਆ। ਉਸੇ ਤਰ੍ਹਾਂ ਇਸ ਵਾਰ ਬਰਨਾਲੇ ਦੇ ਲੋਕ ਆਮ ਆਦਮੀ ਪਾਰਟੀ ਨੂੰ ਬੜੀ ਵੱਡੀ ਲੀਡ ਨਾਲ ਜਿਤਾ ਕੇ ਭੇਜਣਗੇ।
ਪਰ ਗੁਪਤ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਅੰਡਰ ਟੇਬਲ ਸਮਰਥਨ ਅਕਾਲੀ ਦਲ ਸ਼ਾਇਦ ਕਿਸੇ ਹੋਰ ਪਾਰਟੀ ਨੂੰ ਦਿੰਦਾ ਹੋਇਆ ਨਜ਼ਰ ਆ ਰਿਹਾ। ਗਿੱਦੜਬਾਹਾ ਦੇ ਵਿੱਚ ਜ਼ਿਕਰ ਮਨਪ੍ਰੀਤ ਬਾਦਲ ਲਈ ਚੱਲ ਰਿਹਾ ਆ, ਇੱਥੇ ਵੀ ਕੋਈ ਇਦਾਂ ਦਾ ਤੁਹਾਨੂੰ ਨਜ਼ਰ ਆ ਰਿਹਾ ਆ?
ਲੋਕ ਕਿਸੇ ਦੇ ਬੱਝੇ ਨਹੀਂ ਹੁੰਦੇ ਜੀ। ਲੋਕ ਹਾਂ, ਤੁਹਾਡੀ ਪਾਰਟੀ ਹੈ, ਤੁਹਾਡਾ ਸਿੰਬਲ, ਉਸ ਟਾਈਮ ਲੋਕ ਸਟੈਂਡ ਲੈਂਦੇ ਆ। ਉਹ ਤੋਂ ਬਾਅਦ ਲੋਕ ਬੜੇ ਸਿਆਣੇ ਨੇ, ਬਰਨਾਲੇ ਦੇ ਲੋਕ ਜਾਂ ਪੰਜਾਬ ਦੇ ਲੋਕ, ਉਹ ਆਪਦਾ ਸਹੀ ਗਲਤ ਦੇਖਦੇ ਆ। ਉਹ ਕਿਸੇ ਦੇ ਕਹੇ ਵੋਟ ਨਹੀਂ ਵੀ ਉਂਗਲ ਫੜ ਕੇ ਉਹਨਾਂ ਦੀ ਕੋਈ ਲੈ ਜਾਊਗਾ।
ਠੀਕ ਹੈ।
ਉਹ ਆਪਦੀ ਮਰਜ਼ੀ ਨਾਲ ਜੋ ਪਾਰਟੀ ਉਹਨਾਂ ਲਈ ਕੰਮ ਕਰ ਰਹੀ ਹੈ, ਜੋ ਪਾਰਟੀ ਲੋਕਾਂ ਦੀ ਸੇਵਾ ਕਰ ਰਹੀ ਹੈ, ਉਹਦੇ ਨਾਲ ਜਾਣਗੇ। ਉਹ ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ, ਤਾਂ ਲੋਕ ਆਮ ਆਦਮੀ ਪਾਰਟੀ ਦੇ ਨਾਲ ਜਾਣਗੇ।
ਮੇਰਾ ਆਖਰੀ ਸਵਾਲ ਹੈ ਹਰਿੰਦਰ, ਕੰਪੇਨ ਤੁਸੀਂ ਬੜੀ ਧੜੱਲੇ ਨਾਲ ਕਰਦੇ ਨਜ਼ਰ ਆ ਰਹੇ ਹੋ, ਕਾਫੀ ਪ੍ਰੋਗਰਾਮ ਤੁਹਾਡੇ ਜਿਹੜੇ ਕਿ ਪਿੰਡਾਂ ਦੇ ਵਿੱਚ ਹੈ। ਇੱਕ ਚੀਜ਼ ਜਿਹੜਾ ਸਵਾਲ ਲੋਕ ਵੀ ਕਰਦੇ ਨੇ ਕਿ ਦਲਵੀਰ ਗੋਲਡੀ ਕਿਉਂ ਛੱਡ ਗਏ? ਉਦੋਂ ਛੱਡ ਗਏ ਜਦੋਂ ਟਿਕਟ ਅਨਾਉਂਸ ਹੋ ਗਈ, ਜੱਫੀ ਦਾ ਨਿੱਘ ਮਾਣ ਰਹੇ ਸੀਗੇ, ਬੜੀ ਨਿੱਘ ਉਹਨਾਂ ਨੂੰ ਮੁੱਖ ਮੰਤਰੀ ਦੀ ਜੱਫੀ ਚੋਂ ਆ ਰਿਹਾ ਸੀਗਾ, ਉਹ ਨਿੱਘ ਸਿਰਫ 4-5 ਮਹੀਨੇ ਹੀ ਕਿਉਂ ਰਿਹਾ? ਜਿਮਨੀ ਚੋਣਾਂ 'ਚ ਆ ਕੇ ਦਲਵੀਰ ਗੋਲਡੀ ਦਾ ਜ਼ਿਕਰ ਬਰਨਾਲੇ 'ਚ ਹੋਣਾ, ਧੂਰੀ ਦਾ ਜ਼ਿਕਰ ਬਰਨਾਲੇ 'ਚ ਹੋਣਾ ਇੱਕ ਬਹੁਤ ਵੱਡੀ ਅਹਿਮੀਅਤ ਦੱਸ ਰਿਹਾ ਆ। ਕੋਈ ਫਰਕ ਪੈ ਰਿਹਾ ਆ ਜਾਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਹੀਂ, ਉਹਦੇ ਨਾਲ ਦਲਵੀਰ ਗੋਲਡੀ ਜੀ ਦਾ ਪਰਸਨਲ ਡਿਸੀਜਨ ਹੈ।
ਠੀਕ ਹੈ,
ਉਹਨਾਂ ਨੇ ਪਹਿਲਾਂ ਪਾਰਟੀ ਜੁਆਇਨ ਕੀਤੀ, ਉਸ ਟਾਈਮ ਵੀ ਪਰਸਨਲ ਸੀ, ਹੁਣ ਛੱਡ ਕੇ ਗਏ ਨੇ, ਇਹ ਵੀ ਪਰਸਨਲ ਹੈ। ਮੈਂ ਕੋਈ ਉਹਨਾਂ ਦੇ ਪਰਸਨਲ ਉਸ 'ਤੇ ਕਮੈਂਟ ਨਹੀਂ ਕਰਨਾ ਚਾਹੁੰਦਾ। ਉਹਦੇ ਨਾਲ ਉਹ ਇਲੈਕਸ਼ਨ ਲੜਦੇ ਰਹੇ ਆ ਧੂਰੀ ਤੋਂ, ਬਰਨਾਲੇ ਨਾਲ ਕੋਈ ਉਹਨਾਂ ਦਾ ਕਨੈਕਸ਼ਨ ਨਹੀਂ ਸੀ, ਬਰਨਾਲੇ ਨਾਲ ਕੋਈ ਰਿਲੇਸ਼ਨ ਨਹੀਂ ਸੀ। ਮੈਨੂੰ ਨਹੀਂ ਲੱਗਦਾ ਵੀ ਬਰਨਾਲੇ 'ਚ ਕੋਈ ਅਸਰ ਦਿਖ ਰਿਹਾ ਇਸ ਗੱਲ ਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਹਰਿੰਦਰ ਸਿੰਘ ਧਾਲੀਵਾਲ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਉਹਨਾਂ ਦਾ ਕਹਿਣਾ ਹੈ ਕਿ ਕੰਪੇਨ ਜਿਹੜੀ ਕਿ ਆ, ਉਹ ਮੁਹਿੰਮ ਜਿਹੜੀ ਕਿ ਪੂਰੀ ਤਰ੍ਹਾਂ ਭਖ ਚੁੱਕੀ ਹੈ ਤੇ ਨਤੀਜੇ ਜਿਹੜੇ ਆ ਇਸ ਵਕਤ ਉਹ ਪਿਛਲੇ ਵਾਰੀ ਨਾਲੋਂ ਵੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬਿਹਤਰ ਆਉਣਗੇ। ਮੈਂ ਸਰਕਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, ਬਰਨਾਲਾ।